ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ DC KHAROD ਤੇ ਅੱਜ ਸਾਡੇ ਪਿੰਡ ਫੱਗਣ ਮਾਜਰਾ ਵਿੱਚ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਨੇ ਆਪਣੇ ਹਲਕੇ ਲਈ ਇੱਕ ਵੈਨ ਦਾ ਉਪਲ- ਉਹ ਸੰਸਥਾ ਨਾਲ ਮਿਲ ਕੇ ਵੈਨ ਭੇਜਣੀ ਸ਼ੁਰੂ ਕਰੀ ਆ, ਜਿਹੜੀ ਕਿ ਹੈਲਪੇਜ ਇੰਡੀਆ ਨਾਮ ਤੇ ਚੱਲ ਰਹੀ ਆ ਵੈਨ। ਇਹ ਹਰ ਪਿੰਡ 'ਚ ਜਾ ਕੇ ਸਾਡੇ ਦੇ ਹਲਕੇ ਵਿੱਚ, ਪਟਿਆਲਾ ਦਿਹਾਤੀ ਵਿੱਚ ਲੋਕਾਂ ਨੂੰ ਦਵਾਈਆਂ, ਜੋ ਵੀ ਟੈਸਟ ਵਗੈਰਾ ਹੁੰਦੇ ਨੇ ਤੇ ਨਾਲ ਆਯੁਸ਼ਮਾਨ ਕਾਰਡ ਬਣਾ ਕੇ ਜਾਂਦੀ ਆ, ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਸਿਹਤ ਸਿਹਤ ਸਹੂਲਤਾਂ ਮਿਲਣ। ਤੇ ਆਜੋ ਤੁਹਾਨੂੰ ਦਿਖਾਉਣੇ ਆ ਅੰਦਰ ਵੀ ਕਿਵੇਂ ਚੱਲ ਰਿਹਾ ਕੰਮ। ਇਹ ਡਾਕਟਰ ਨੇ ਜੀ ਤੇ ਜਿਹੜੀ ਆਪਣੀ ਸੰਸਥਾ ਦੇ ਡਾਕਟਰ ਨੇ ਹੈਲਪੇਜ ਇੰਡੀਆ ਵੱਲੋਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨਾਲ ਮਿਲ ਕੇ ਪਿੰਡਾਂ ਪਿੰਡਾਂ 'ਚ ਜਾ ਕੇ ਦਵਾਈਆਂ ਦੇ ਰਹੇ ਨੇ ਤੇ ਐਵੇਂ ਸਾਡੀ ਸਰਕਾਰ ਕੰਮ ਕਰਦੀ ਰਹੂਗੀ ਆਮ ਲੋਕਾਂ ਦੀ ਸਹੂਲਤ ਲਈ ਤੇ ਲੋਕ ਬਹੁਤ ਇਸ ਚੀਜ਼ਾਂ ਤੋਂ ਖੁਸ਼ ਵੀ ਨੇ। ਸੱਤੇ ਬਾਈ, ਕੀ ਕਹਿਣਾ ਚਾहेंਗੇ ਹੋ?
ਵਧੀਆ ਕੰਮ ਕਰਦੀ ਹੈ।
ਵਧੀਆ ਕਰ ਰਹੀ ਆ, ਸੰਤੁਸ਼ਟ ਹੋ?
ਹਾਂਜੀ।
ਕੋਈ ਤਵਾ ਤੁਵਾ ਲਾਉਣਾ ਦੇਖ ਲਓ।
ਵਿਹਲੇ ਟਾਈਮ ਨਾ।
ਆਹ ਕੰਮ ਤੇ ਤਾਂ ਚਲੋ ਤਵਾ ਬਣਦਾ ਨਹੀਂ। ਵੈਸੇ ਸਾਡੇ ਕਿਸਾਨ ਯੂਨੀਅਨ ਦੇ ਆਗੂ ਨੇ ਇਹ, ਹਰ ਗੱਲ 'ਚ ਤਵਾ ਲਾਉਂਦੇ ਰਹਿੰਦੇ ਨੇ ਜਿੱਥੇ ਲੱਗਦਾ, ਪਰ ਆਹ ਕੰਮ ਦੀ ਅਸੀਂ ਤਾਰੀਫ ਕਰਦੇ ਹਾਂ ਸਰਕਾਰ ਦੀ। ਧੰਨਵਾਦ ਜੀ।